ਮੈਂ ਤਾਂ ਸਮਝਦਾ 100% ਕਰਤਾ ਸੀ, ਬਾਕੀ ਇਹ ਤਾਂ ਅਸੈਸਮੈਂਟ ਤੁਸੀਂ ਦੱਸਣੀ ਹੈ। ਸਾਡੇ ਹਿਸਾਬ ਨਾਲ ਇੱਕ ਬੰਦਾ ਸਿਰਫ ਫਿਗਰ ਹੋਇਆ ਸਾਡੇ ਏਰੀਏ ਦਾ, ਅਦਰਵਾਈਜ਼ ਸਾਰੇ ਬੰਦੇ ਬਾਹਰਲੇ ਸੀ। ਐਡੀਸ਼ਨਲ ਹੈ ਇਹ ਤੇ not for.
ਨਹੀਂ, ਸੈਕੰਡ ਪੇਜ ਨਹੀਂ ਹੈਗਾ, ਅਲੱਗ ਅਲੱਗ ਹੀ ਹੈ।
So I found it my duty ਕਿ ਮੈਂ ਜਾਂਦਾ ਵਾ ਉਹਨੂੰ।
ਮਾੜਾ ਇੱਧਰ ਆ ਲਓ।
ਅਜੇ ਸਮਾਨ ਦੇ ਕਰਾ ਲਿਓ,
ਸਮਾਨ ਦੇ ਕਰਾ ਦੋ।
ਫੜ ਲਓ, ਅੰਦਰ ਆ ਲਓ ਯਾਰ ਗੱਡੀ।
ਬੰਦਾ ਬੰਦਾ ਇੱਧਰ ਪਿੱਛੇ ਕਰ ਲਓ, ਹੋ ਗਿਆ ਸਾਰਾ ਕੁਝ, ਲਾ ਜਾਓ,
ਪਿੱਛੇ ਕਰ ਲਓ,
ਪਿੱਛੇ ਕਰ ਲਓ, ਪਿੱਛੇ ਕਰ ਲਓ,
ਥੱਲੇ ਲੈ ਜਾ ਕਰਨ।
ਓਕੇ ਜੀ। ਭਾਈ ਪਾਓ ਲਓ, ਭਾਈ ਪਾਓ ਲਓ।
ਹੌਲੀ ਹੌਲੀ।
ਰੋਲ ਹੈ ਜੀ। ਹਾਂਜੀ ਸਰ, ਕੀ ਮਾਮਲਾ ਕੀ ਸੀਗਾ ਇੱਕ? ਹਾਂਜੀ ਸਰ, ਮਾਮਲਾ ਕੀ ਸੀਗਾ ਜੀ?
ਇੱਕ ਸੈਕਿੰਡ, ਆਪਾਂ ਪਹਿਲਾਂ ਕਿਹੜੇ ਤੇ ਦੇ ਰਹੇ ਹਾਂ ਮਾਮਲੇ ਦਾ?
ਮਾਮਲਾ ਸਰ।
ਇਹਦੇ ਵਿੱਚ 2 ਕਿਲੋ ਹੈਰੋਇਨ ਅਸੀਂ ਕੱਲ੍ਹ ਫੜੀ ਸੀ। ਇੱਕ ਸਮਗਲਰ ਸੀ ਨਵਾਂ ਸ਼ਹਿਰ ਡਿਸਟ੍ਰਿਕਟ ਦਾ, ਉਹਦੇ ਨਾਲ ਉਹਦਾ ਇੱਕ ਸਾਥੀ ਸੀ, ਇੱਕ ਉਹਦੇ ਨਾਲ ਔਰਤ ਸੀ। ਔਰਤ ਨੂੰ ਢਾਲ ਬਣਾ ਕੇ ਯੂਜ਼ ਕਰਦੇ ਸੀ ਵੀ ਅਸੀਂ ਜਦੋਂ ਲੰਘਣਾ ਕਿਤੇ ਜੀਟੀ ਰੋਡ ਤੇ, ਨੈਸ਼ਨਲ ਹਾਈਵੇ ਤੇ, ਤਾਂ ਲੇਡੀ ਨਾਲ ਹੋਏਗੀ ਤਾਂ ਉਹਦੇ ਕਰਕੇ ਸਾਡੇ ਤੇ ਕੋਈ ਸ਼ੱਕ ਨਹੀਂ ਕਰਦਾ ਜਾਂ police ਵਾਲੇ ਜਿਹੜੇ ਆ ਉਹ ਤਲਾਸ਼ੀ ਘੱਟ ਲੈਂਦੇ ਆ। ਉਹਦੇ ਮੁਤਾਬਕ ਉਹ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੇ ਸੀ। ਇਹਨਾਂ ਨੇ ਅੰਗਰੇਜ਼ ਸਿੰਘ ਔਰ ਜਰਨੈਲ ਸਿੰਘ, ਇਹਨਾਂ ਦੀ police ਪਾਰਟੀ ਨੇ ਉਹਨੂੰ ਕਰਤਾਰਪੁਰ ਕੋਲ ਇੰਟਰਸੈਪਟ ਕੀਤਾ ਸੀ। ਬਲੈਰੋ ਗੱਡੀ ਸੀ ਉਹਨਾਂ ਕੋਲ, ਉਹਦੇ ਵਿੱਚ ਉਹਨਾਂ ਨੇ ਰਿਕਵਰੀ 2 ਕਿਲੋ ਹੈਰੋਇਨ ਉਹਨਾਂ ਦੇ ਕੋਲੋਂ ਹੋਈ ਸੀ ਤਿੰਨਾਂ ਕੋਲੋਂ। ਉਹਨਾਂ ਨੂੰ ਅੱਜ ਇਹਨਾਂ ਨੇ ਇੰਟਰੋਗੇਟ ਕੀਤਾ। ਉਹਨਾਂ ਦੀ ਇੰਟਰੋਗੇਸ਼ਨ 'ਚ ਇੱਕ ਹੋਰ ਬੰਦਾ ਅੰਮ੍ਰਿਤਸਰ ਦਾ ਨਾਮਜ਼ਦ ਹੋਇਆ, ਜਿਹਦੇ ਤੋਂ ਪਤਾ ਲੱਗਾ ਵੀ ਉਹ ਉਹਨਾਂ ਦਾ ਸੋਰਸ ਸੀ ਜਿੱਥੋਂ ਹੈਰੋਇਨ ਲੈਂਦੇ ਸੀ। ਫਿਰ ਇਹਨਾਂ ਨੇ ਆਪਣੇ ਤੌਰ ਤੇ ਅੱਗੇ ਤਫਤੀਸ਼ ਕੀਤੀ। ਉਹ ਬੰਦਾ ਜਿਹੜਾ ਹੈਗਾ ਆ, ਉਹ ਵੀ ਇੱਥੇ ਆ ਰਿਹਾ ਸੀ ਰੂਰਲ ਜਲੰਧਰ ਦੇ ਵਿੱਚ, ਉਹਨੂੰ ਵੀ ਇਹਨਾਂ ਨੇ ਅਰੈਸਟ ਕਰ ਲਿਆ। ਉਹਦੇ ਕੋਲੋਂ ਇਹਨਾਂ ਨੇ 1 ਕਿਲੋ ਹੋਰ ਹੈਰੋਇਨ ਰਿਕਵਰ ਕੀਤੀ। ਇਸ ਤਰੀਕੇ ਦੇ ਨਾਲ ਟੋਟਲ 3 ਕਿਲੋ ਹੈਰੋਇਨ ਹੁਣ ਤੱਕ ਰਿਕਵਰ ਹੋ ਚੁੱਕੀ ਹੈ ਤੇ ਜਿਹੜੇ ਚਾਰ ਸਮਗਲਰ, ਤਿੰਨ ਮਰਦ ਸਮਗਲਰ ਤੇ ਇੱਕ ਔਰਤ ਸਮਗਲਰ ਜਿਹੜੀ ਹੈ, ਉਹ ਅਰੈਸਟ ਕਰ ਲਏ ਇਹਨਾਂ ਨੇ ਇੱਕ ਬਲੈਰੋ ਗੱਡੀ ਨਾਲ ਅਰੈਸਟ।
ਇੱਕ ਪ੍ਰੇਮਾ ਲਾਹੌਰੀਏ ਦਾ ਕੀ ਕਨੈਕਸ਼ਨ ਹੈ ਜੀ ਇਹਦੇ?
ਇਹਦੇ ਵਿੱਚ ਜਿਹੜਾ ਬੰਦਾ ਅੰਮ੍ਰਿਤਸਰੋਂ ਤਰਨਤਾਰਨ ਇਲਾਕੇ ਦਾ ਇਹਨਾਂ ਨੇ ਅੱਜ ਅਰੈਸਟ ਕੀਤਾ 1 ਕਿਲੋ ਹੈਰੋਇਨ ਦੇ ਨਾਲ, ਮਕਸੂਦਾ ਥਾਣੇ 'ਚ ਪਰਚਾ ਹੋਇਆ। ਉਹਦਾ ਜਿਹੜਾ ਹੈਗਾ ਆ ਉਹ ਕਨੈਕਸ਼ਨ ਜਿਹੜਾ ਹੈਗਾ ਆ, ਹੈ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈਗੀ ਹੈ। ਹਲੇ ਤੱਕ ਜੋ ਚਰਚਾ ਹੈ, ਜੋ ਹੁਣ ਤੱਕ ਆਇਆ ਵੀ ਜਿਹੜਾ ਇਹਨਾਂ ਦਾ ਕੋਈ ਪ੍ਰੇਮਾ ਲਾਹੌਰੀਏ ਦੇ ਉੱਥੇ ਰਿਲੇਟਿਵ ਸੀਗੇ ਤਰਨਤਾਰਨ ਏਰੀਏ ਦੇ ਵਿੱਚ, ਉਹਨਾਂ ਦਾ ਉਹ ਜਿਹੜਾ ਹੈਗਾ ਜਾਣਕਾਰ। ਇਹ ਹੁਣ ਰਿਮਾਂਡ ਲਿਆ ਜਾਊਗਾ, ਉਹ ਸਾਰੀ ਗੱਲ ਦੀ ਤਹਿਕੀਕਾਤ ਇਸ ਤਫਤੀਸ਼ ਦੇ ਵਿੱਚ ਕੀਤੀ ਜਾਊਗੀ ਵੀ ਇਹਨਾਂ ਦਾ ਉਹਦੇ ਨਾਲ ਕੀ ਲਿੰਕ।
ਸਰ, ਕੀ ਕੀਮਤ ਹੈ ਇਹਦੀ?
ਕੀਮਤ ਸਰਟਨ ਨਹੀਂ ਹੈ। ਇੰਟਰਨੈਸ਼ਨਲ ਮਾਰਕੀਟ 'ਚ ਆਪਾਂ ਕਹਿ ਸਕਦੇ ਹਾਂ ਵੀ 5 ਕਰੋੜ ਦੀ 1 ਕਿਲੋ ਹੈਰੋਇਨ, ਉਸ ਦੇ ਮੁਤਾਬਕ 3 ਕਿਲੋ ਹੈਰੋਇਨ 15 ਕਰੋੜ ਦੀ ਬਣ ਜਾਂਦੀ ਹੈ ਜਿਹੜੀ ਇੰਟਰਨੈਸ਼ਨਲ ਮਾਰਕੀਟ ਹੈ, but it varies from state to state, country to country.
ਤੇ ਇੱਕ ਜਿਹੜਾ ਸੁੱਖਾ ਕਾਹਲੋਂ ਮਰਡਰ ਕੇਸ ਆ, ਉਹਦੇ ਵਿੱਚ ਪ੍ਰੇਮਾ ਲਾਹੌਰੀਆ ਦਾ ਵੀ ਨਾਮ ਆ, ਉਹਨੂੰ ਵੀ police ਲੱਭ ਰਹੀ ਹੈ।
ਨਹੀਂ, ਇਹ ਹਾਲੇ ਤੱਕ ਇਹਦੇ ਬਾਰੇ ਕਪੂਰਥਲਾ police, ਐਸਐਸਪੀ ਕਪੂਰਥਲਾ ਇਨਵੈਸਟੀਗੇਟ ਕਰ ਰਹੇ ਹੈਗੇ। ਉਹ 'ਚ ਡਿਫਰੈਂਟ ਥਿਊਰੀਜ਼ ਹੈਗੀਆਂ, ਡਿਫਰੈਂਟ ਪਾਰਟ, ਡਿਫਰੈਂਟ ਟੀਮਾਂ ਨੂੰ ਮਿਲਿਆ ਹੋਇਆ ਹੈਗਾ। ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰ ਸਕਦਾ, ਉਹਨਾਂ ਇਨਵੈਸਟੀਗੇਸ਼ਨ ਹੈਂਪਰ ਹੁੰਦੀ।
Thank
ਉਸੇ ਨਾ।